ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਬਹੁਤ ਹੀ ਵਧੀਆ ਦਿਨ ਹੈ, ਜਿਹੜਾ ਕਿ ਅਸੀਂ ਸਾਡੇ ਇੱਕ ਬਹੁਤ ਹੀ ਨੇਕ ਕਾਰਜ ਵਾਸਤੇ, ਵਾਤਾਵਰਣ ਦੀ ਸੰਭਾਲ ਵਾਸਤੇ ਇੰਨੇ ਨੌਜਵਾਨ ਵੀਰ ਸਾਡੇ ਇਕੱਠੇ ਹੋਏ ਨੇ। ਇਹਦੇ ਵਿੱਚ ਸਾਡੇ ਪਿੰਡ ਦੀ ਜਿਹੜੀ UMEED SEWA SOSAITY ਹੈ, ਇਹਦੀ ਜਿੰਨੀ ਨੌਜਵਾਨ ਆਗੂ ਨੇ, ਮੈਂਬਰ ਸਾਹਿਬਾਨ ਨੇ, ਪ੍ਰਧਾਨ ਨੇ, ਹੋਰ ਅਹੁਦੇਦਾਰ ਨੇ, ਗੁਰਦੀਪ ਜੀ ਨੇ, ਗੋਪਾਲ ਜੀ ਨੇ, ਇਹ ਸਾਰਿਆਂ ਦਾ ਜਿਹੜਾ ਬਹੁਤ ਵੱਡਾ ਉਦਮ ਹੈ ਵੀ ਅੱਜ ਘਰ ਘਰ ਦਰਖਤ ਲਗਾਓ। ਉਸ ਮੁਹਿੰਮ ਦੇ ਦੌਰਾਨ ਅਸੀਂ ਪੰਦਰਾਂ ਸੌ ਬੂਟਾ ਜਿਹੜਾ ਹੈ ਬੀਡੀਪੀਓ ਦੇ ਥਰੂ ਆਪਣਾ ਬੁਰਜ ਹਰੀ ਦੀ ਨਰਸਰੀ ਚੋਂ ਲੈਤਾ। ਉਹਦੇ ਵਿੱਚ ਅਸੀਂ ਹਰ ਇੱਕ ਘਰ ਦੇ ਵਿੱਚ ਇੱਕ ਪੌਦਾ, ਦੋ ਪੌਦੇ ਲਗਾਉਂਦੇ ਤੁਰੇ ਆ ਰਹੇ ਹਾਂ। ਲਗਭਗ ਜਿਹੜਾ ਹੈ ਅੱਠ ਸੌ ਨੌ ਸੌ ਪੌਦਾ ਅਸੀਂ ਲਗਾ ਚੁੱਕੇ ਹਾਂ, ਚਾਰ ਸੌ ਪੰਜ ਸੌ ਪੌਦਾ ਬਾਕੀ ਹੈ, ਉਹ ਅਗਲੇ ਘੰਟੇ ਦੋ ਘੰਟੇ 'ਚ ਲੱਗ ਜਾਊਗਾ। ਅੱਜ ਸਾਡੇ ਜਿਹੜਾ ਪਿੰਡ ਹੈ ਉਹਦੇ ਵਿੱਚ ਪੰਦਰਾਂ ਸੌ ਦੇ ਲਗਭਗ ਪੌਦਾ ਘਰਾਂ 'ਚ ਲੱਗ ਜਾਊਗਾ। ਮੈਂ ਤੁਹਾਨੂੰ ਯਾਦ ਕਰਾਵਾਂ, ਅਸੀਂ ਆਪਣੀ ਗੁਰਬਾਣੀ 'ਚ ਪੜ੍ਹਦੇ ਹਾਂ, ਪ- ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਆ ਸਾਢੇ ਪੰਜ ਸੌ ਸਾਲ ਪਹਿਲਾਂ ਸਾਡੇ ਗੁਰੂਆਂ ਨੇ ਸਾਨੂੰ ਕਿਹਾ ਸੀ ਵੀ ਜਿਹੜੀ ਪਵਨ ਹੈ, ਹਵਾ ਹੈ, ਇਹ ਤੁਹਾਡੇ ਗੁਰੂ ਦੇ ਸਮਾਨ ਹੈ, ਪਰ ਅਸੀਂ ਕਿਤੇ ਉਹਦੀ ਚੀਜ਼ ਦੀ ਕਦਰ ਨਹੀਂ ਕੀਤੀ। ਇਹ ਉਹ ਹਵਾ ਸੀ ਜਦੋਂ ਲੋਕ ਬਿਮਾਰ ਹੁੰਦੇ ਸੀ, ਕਹਿੰਦੇ ਵੀ ਤੂੰ ਛੱਤ ਤੇ ਪੈ ਜਾਇਆ ਕਰ ਜਾਂ ਤੂੰ ਬੋਹੜ ਤੇ ਪਿੱਪਲ ਥੱਲੇ ਬਹਿ ਜਾਇਆ ਕਰ ਤੇ ਤੂੰ ਠੀਕ ਹੋ ਜਾਏਗਾ, ਡਾਕਟਰ ਕੋਲੇ ਜਾਣ ਦੀ ਲੋੜ ਨਹੀਂ ਪੈਣੀ। ਅੱਜ ਉਲਟ ਕਰਤਾ, ਅਸੀਂ ਕਹਿੰਦੇ ਆ ਬਈ ਜਦੋਂ ਹਵਾ 'ਚ ਜਾਏਗਾ ਮਾਸਕ ਪਾ ਕੇ ਰੱਖੀ। ਉਹੀ ਹਵਾ ਹੈ ਜਿਹੜੀ ਹਵਾ ਸਾਨੂੰ ਠੀਕ ਕਰਦੀ ਸੀ, ਹੁਣ ਉਹ ਹਵਾ ਅਸੀਂ ਬਿਮਾਰ ਕਰਨ ਲਾਤੀ। ਸੋ ਅੱਜ ਜਿਹੜਾ ਉਪਰਾਲਾ ਹੈ ਉਹ ਇਸੇ ਹਵਾ ਨੂੰ ਸ਼ੁੱਧ ਕਰਨ ਵਾਸਤੇ ਹੈ। ਅਸੀਂ ਸਾਰੇ ਰਲ ਕੇ ਉਪਰਾਲਾ ਕਰੀਏ, ਇੱਕ ਬੰਦਾ ਤਿੰਨ ਦਰਖਤ ਲਾਵੇ ਤਾਂ ਸਾਡੀ ਜਿਹੜੀ ਵਾਤਾਵਰਣ ਦੇ ਵਿੱਚ ਕਮੀ ਆਈ ਹੈ ਉਹ ਪੂਰੀ ਹੋਵੇਗੀ। ਸਾਡੇ ਪਿੰਡ ਦੀ ਜੇ ਅਸੀਂ ਦਸ ਗਿਆਰਾਂ ਹਜ਼ਾਰ ਦੀ ਆਬਾਦੀ ਲਾ ਲਈਏ ਤਾਂ ਤੀਹ ਹਜ਼ਾਰ ਤੋਂ ਵੱਧ ਪੌਦਾ ਸਾਡੇ ਪਿੰਡ 'ਚ ਲੱਗਣਾ ਚਾਹੀਦਾ। ਅੱਜ ਪਹਿਲਾਂ ਪੰਦਰਾਂ ਸੌ ਲੱਗਿਆ। ਜਿਹੜੀਆਂ ਸਾਡੇ ਪਿੰਡ ਦੀਆਂ ਹੋਰ ਆਰਗੇਨਾਈਜੇਸ਼ਨ ਨੇ, ਸੰਸਥਾਵਾਂ ਨੇ, ਕਲੱਬਸ ਨੇ ਜਾਂ ਪੰਚਾਇਤ ਹੈ, ਮੈਂ ਉਹਨਾਂ ਸਾਰਿਆਂ ਨੂੰ ਵੀ ਬੇਨਤੀ ਕਰੂੰਗਾ ਵੀ ਸਾਰੇ ਇਸ ਕੰਮ ਨੂੰ ਵੰਡ ਕੇ ਲਾਓ ਤੇ ਸਾਰੇ ਪਿੰਡ ਦੇ ਵਿੱਚ ਐਸੇ ਸੀਜ਼ਨ ਦੇ ਵਿੱਚ ਪੱਚੀ ਤੀਹ ਹਜ਼ਾਰ ਬੂਟਾ ਲਾ ਦਿਓ। ਉਹ ਘਰਾਂ 'ਚ ਵੀ ਲੱਗੇ, ਉਹ ਖੇਤਾਂ 'ਚ ਵੀ ਲੱਗੇ, ਉਹ ਰਸਤਿਆਂ 'ਚ ਵੀ ਲੱਗੇ, ਉਹ ਸਾਂਝੀਆਂ ਥਾਵਾਂ ਤੇ ਵੀ ਲੱਗੇ। ਮੈਂ ਇੰਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਪ੍ਰਮਾਤਮਾ ਨੂੰ ਬੇਨਤੀ ਕਰਦਾ ਵੀ ਸਾਡਾ ਇਹ ਉਪਰਾਲਾ, ਜਿਹਦੇ ਵਿੱਚ ਸਾਡੇ ਮਿੱਤਰ, ਸਾਡੇ ਪੁਲਿਸ ਮੁਲਾਜ਼ਮ ਸੇਵਕ ਜੀ ਵੀ ਸ਼ਾਮਲ ਹੋਏ ਨੇਗੇ, ਇਹ ਸਾਡਾ ਕਾਮਯਾਬ ਰਵੇ ਤੇ ਅੱਗੇ ਤੋਂ ਵੀ ਅਸੀਂ ਇਸ ਤਰ੍ਹਾਂ ਦਾ ਜਿਹੜਾ ਕੰਮ ਆ ਸਾਰਾ ਕਰਦੇ ਰਹੀਏ। ਧੰਨਵਾਦ ਜੀ।